ਹਰਫ਼ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਪਿਆਰੇ ਦਰਸ਼ਕੋ, ਅਸੀਂ ਹਮੇਸ਼ਾ ਤੁਹਾਨੂੰ ਇੱਕ ਅਜਿਹੀ ਪੁਸਤਕ ਨਾਲ ਜਾਣੂ ਕਰਾਉਂਦੇ ਹਾਂ, ਜਿਹੜੀ ਪੁਸਤਕ ਪੰਜਾਬੀ ਪਾਠਕਾਂ ਦੇ ਪੜ੍ਹਨ ਵਾਲੀ ਹੈ ਔਰ ਉਹਨਾਂ ਨੂੰ ਕੋਈ ਸੇਧ ਦੇਣ ਵਾਲੀ ਹੁੰਦੀ ਹੈ। ਤੇ ਅੱਜ ਅਸੀਂ ਜਿਸ ਪੁਸਤਕ ਨਾਲ ਤੁਹਾਨੂੰ ਜਾਣੂ ਕਰਾਉਣਾ ਹੈ, ਉਹ ਪੁਸਤਕ Jaswant zafar ਜੀ ਦੀ ਲਿਖੀ ਹੋਈ ਹੁਣੇ-ਹੁਣੇ ਆਈ ਪੁਸਤਕ ਹੈ। ਤੇ Jaswant zafar ਜੀ ਬਾਰੇ ਅਸੀਂ ਸਾਰੇ ਜਾਣਦੇ ਹਾਂ ਕਿ ਉਹ ਪੰਜਾਬੀ ਦੇ ਪ੍ਰਸਿੱਧ ਕਵੀ ਨੇ, ਵਾਰਤਕ ਲਿਖਾਰੀ ਨੇ, ਇੰਜੀਨੀਅਰ ਨੇ ਤੇ ਵਰਤਮਾਨ ਸਮੇਂ ਭਾਸ਼ਾ ਵਿਭਾਗ ਪੰਜਾਬ ਦੇ ਡਾਇਰੈਕਟਰ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਪੰਜਾਬੀ ਭਾਸ਼ਾ ਦੇ ਵਿਕਾਸ ਲਈ, ਪ੍ਰਚਾਰ ਤੇ ਪ੍ਰਸਾਰ ਲਈ ਵਚਨਬੱਧ ਨੇ। ਤੇ ਅੱਜ ਅਸੀਂ ਉਹਨਾਂ ਨਾਲ ਗੱਲ ਕਰਕੇ ਚੰਗਾ ਲੱਗੇਗਾ। ਔਰ ਮੈਂ ਦੱਸਣਾ ਚਾਹਾਂਗੀ ਕਿ ਉਹ ਬਹੁਤ ਵਧੀਆ ਵਾਤਾਵਰਨ ਪ੍ਰੇਮੀ ਵੀ ਨੇ, ਜੋ ਸਾਨੂੰ ਗਾਹੇ ਬਗਾਹੇ ਆਪਣੀਆਂ ਕਵਿਤਾਵਾਂ ਰਾਹੀਂ ਵੀ ਤਾਕੀਦ ਕਰਦੇ ਨੇ ਕਿ ਅਸੀਂ ਆਪਣੇ ਵਾਤਾਵਰਨ ਦੀ ਸੰਭਾਲ ਕਿਵੇਂ ਕਰਨੀ ਹੈ। ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ Jaswant zafar ਜੀ, ਤੁਹਾਡਾ ਨਿੱਘਾ ਸਵਾਗਤ ਕਰਦੀ ਹਾਂ ਦਰਸ਼ਕਾਂ ਦੇ ਸਾਹਮਣੇ, ਦਰਸ਼ਕਾਂ ਦੇ ਰੂਬਰੂ ਤੁਸੀਂ ਹੋ ਰਹੇ ਹੋ। ਬਹੁਤ ਬਹੁਤ ਤੁਹਾਡਾ ਸਵਾਗਤ ਹੈ ਕਿ ਤੁਸੀਂ ਹਰਫ਼ ਪੰਜਾਬੀ ਚੈਨਲ ਤੇ ਆਏ। ਤੇ ਤੁਹਾਡੀ ਜਿਹੜੀ ਪੁਸਤਕ ਆਈ ਹੈ, ਅਸੀਂ ਉਹਦੇ ਬਾਰੇ ਗੱਲ ਕਰਾਂਗੇ। ਤੁਹਾਡੀ ਪੁਸਤਕ ਜਿਹੜੀ ਹੁਣੇ ਆਈ ਹੈ, ਪਿਆਰੇ ਆਓ ਘਰੇ, ਇਹ ਨਾਮ ਬੜਾ ਖੂਬਸੂਰਤ ਹੈ ਇਸ ਪੁਸਤਕ ਦਾ, ਔਰ ਇਹਦੇ ਵਿੱਚ ਜੋ ਰਚਨਾਵਾਂ ਨੇ ਉਹ ਵੀ ਬੇਮਿਸਾਲ ਨੇ। ਤੇ ਤੁਸੀਂ ਇਸ ਪੁਸਤਕ ਦੇ ਨਾਮ ਤੋਂ ਅਸੀਂ ਸ਼ੁਰੂ ਕਰੀਏ ਤੇ ਫਿਰ ਅੱਗੇ ਅਸੀਂ ਗੱਲ ਤੋਰਦੇ ਹਾਂ ਕਿ ਪੁਸਤਕ ਦੇ ਨਾਮ ਦਾ ਤੁਹਾਡੇ ਮਨ 'ਚ ਕਿਵੇਂ ਭਾਵਨਾ, ਕਿਹੋ ਜਿਹੀ ਭਾਵਨਾ ਜੁੜੀ ਹੈ ਇਸ ਦੇ ਨਾਮ ਨਾਲ?
ਮੈਂ ਥੋੜ੍ਹਾ ਅਪਡੇਟ ਕਰ ਦਿਆਂ ਕੁਲਜੀਤ ਜੀ, ਅਸਲ 'ਚ ਇਹ ਕਿਤਾਬ 2019 'ਚ ਛਪੀ ਸੀ ਤੇ ਇਹ ਦੂਜੀ ਤੀਜੀ ਵਾਰੀ ਹੁਣ ਦੁਬਾਰਾ ਛਪੀ ਆ।
ਹਾਂਜੀ।
ਤੇ ਇਹਦੇ ਬਾਰੇ ਕਿ ਇੱਕੋ ਇੱਕ ਮੇਰੀ ਕਿਤਾਬ ਹੈ ਜਿਹਦੇ ਬਾਰੇ ਰਿਲੀਜ਼ ਫੰਕਸ਼ਨ, ਕੋਈ ਗੋਸ਼ਟੀ ਹੁਣ ਤੱਕ ਪਹਿਲਾਂ ਨਹੀਂ ਸੀ ਹੋਈ। ਤੇ ਪਹਿਲੀਆਂ ਮੇਰੀਆਂ ਇਹ ਤੋਂ ਪਹਿਲਾਂ ਤਿੰਨ ਕਿਤਾਬਾਂ ਜਿਹੜੀਆਂ ਆਈਆਂ ਸੀ, ਉਹਨਾਂ ਦੇ ਵਿੱਚ ਸੁਰਜੀਤ ਪਾਤਰ ਹੋਣੀਂ ਪਹਿਲੀ ਕਿਤਾਬ ਮੇਰੀ ਐਡਿਟ ਵੀ ਕੀਤੀ ਉਹਦੀ, ਉਹਨਾਂ ਨੇ ਜਾਣ ਪਛਾਣ ਵੀ ਕਰਾਈ ਮੇਰੀ। ਦੂਜੀ ਤੀਜੀ ਦੇ ਵਿੱਚ ਵੀ ਉਹਨਾਂ ਨੇ ਉਹਦੇ ਕਵਰ ਤੇ ਥੋੜ੍ਹਾ ਲਿਖਿਆ ਸੀਗਾ। ਜਦੋਂ ਇਹ ਕਿਤਾਬ ਛਪਣੀ, ਮੈਂ ਆਪਣੇ ਉਹ ਪੱਕੇ ਠੱਕੇ ਪੈਟਰਨ ਦੇ ਹਿਸਾਬ ਨਾਲ ਉਹਨਾਂ ਨੂੰ ਬੇਨਤੀ ਕੀਤੀ ਕਿ ਮੇਰੀ ਕਿਤਾਬ ਛਪਣੀ ਹੈ ਜੀ, ਤੁਸੀਂ ਕੁਛ ਇਹਦੀ ਇੰਟਰੋਡਕਸ਼ਨ ਲਿਖ ਦਿਓ। ਤੇ ਉਹਨੇ ਬਾਹਰ ਜਾਣਾ ਸੀ, ਕਹਿੰਦੇ, ਨਹੀਂ, ਤੂੰ ਕਿਤਾਬ ਛਾਪ, ਮੈਂ ਆਇਆ ਤੇ ਕੋਈ ਫੰਕਸ਼ਨ ਕਰਾਂਗੇ ਤੇ ਉਦੋਂ ਮੈਂ ਗੱਲਬਾਤ ਕਰ ਲਊਂਗਾ ਤੇ ਉਹਨੂੰ ਕਿਤੇ ਛਾਪ ਛਪਾ ਵੀ ਲਵਾਂਗੇ। ਤੇ ਕੁਦਰਤੀ ਆਪਣੇ ਕਵੀਆਂ ਦਾ ਇਹ ਲਾਲਚ ਹੁੰਦਾ ਕਿ ਜਿਹੜੇ ਵੱਡੇ ਤੇ ਸਥਾਪਿਤ ਲੋਕ ਨੇ, ਉਹਨਾਂ ਤੋਂ ਤੁਹਾਨੂੰ ਕੋਈ ਇੱਕ ਮਾਨਤਾ ਮਿਲ ਜਾਵੇ। ਪਰ ਜਦੋਂ ਉਹ ਕਿਤਾਬ ਛਪ ਕੇ ਆਈ, ਪਾਤਰ ਸਾਹਿਬ ਵੀ ਆ ਗਏ, ਤੇ ਅਸੀਂ ਉਦੋਂ ਬੁੱਢਾ ਦਰਿਆ ਦੀ ਇੱਕ ਮੂਵਮੈਂਟ 'ਚ, ਇੱਕ ਫੈਸਟੀਵਲ 'ਚ ਸੀਗੇ, ਤੇ ਉੱਥੇ ਅਸੀਂ ਕਿਤਾਬਾਂ ਦੀਆਂ ਪ੍ਰਦਰਸ਼ਨੀਆਂ ਵੀ ਲਵਾਈਆਂ ਸੀ। ਤੇ ਉਦੋਂ ਹੀ ਇਹ ਕਿਤਾਬ ਆਈ ਤੇ ਚੇਤਨਾ ਵਾਲਿਆਂ ਨੇ ਮੈਨੂੰ ਦੱਸਿਆ ਕਿ ਤੁਹਾਡੀ ਕਿਤਾਬ ਆ ਗਈ। ਤੇ ਅਸੀਂ ਉੱਥੇ ਜਿੰਨੇ ਇਕੱਠੇ ਮੱਠੇ ਲੋਕ ਐਵੇਂ ਇਹਨਾਂ ਫੋਟੋ ਫਾਟੋ ਖਿਚਾ ਲਈ, ਇਹ ਪ੍ਰੋਪਰਲੀ ਇਹਦਾ ਕੋਈ ਰਿਲੀਜ਼ ਫੰਕਸ਼ਨ ਵੀ ਨਹੀਂ ਸੀ ਹੋਇਆ। ਤੇ ਪਿਛਲੇ 4-5 ਸਾਲਾਂ 'ਚ ਪਾਤਰ ਸਾਹਿਬ ਇਹਦੇ ਬਾਰੇ ਕੋਈ ਲਿਖ ਵੀ ਨਹੀਂ ਸਕੇ, ਕੋਈ ਗੱਲ ਗੋਸ਼ਟੀ ਨਹੀਂ ਹੋਈ। ਮੇਰਾ ਖਿਆਲ ਇਹਦਾ ਕਦੇ ਕੋਈ ਰਿਵਿਊ ਵੀ ਨਹੀਂ ਛਪਿਆ, ਇਸੇ ਕਰਕੇ ਲੋਕਾਂ ਨੂੰ ਲੱਗਦਾ ਕਿ ਇਹ ਨਵੀਂ ਕਿਤਾਬ ਆ। ਤੇ ਹੁਣ ਪਿੱਛੇ ਜਿਹੇ ਸਾਹਿਤ ਅਕੈਡਮੀ ਨੇ, ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਨੇ ਇਹਦੇ ਤੇ ਪਿਛਲੇ ਹਫ਼ਤੇ ਗੱਲਬਾਤ ਰੱਖੀ ਤਾਂ ਪਤਾ ਲੱਗਾ। ਵੈਸੇ ਇਹਦੇ ਵਿਚਲੀਆਂ ਕਵਿਤਾਵਾਂ ਬਹੁਤ ਪੜ੍ਹੀਆਂ ਸੁਣੀਆਂ ਗਈਆਂ, ਕਾਫੀ ਮਸ਼ਹੂਰ ਹੋਈਆਂ ਹੋਈਆਂ, ਕਾਫੀ ਵਾਇਰਲ ਵੀ ਹੋਈਆਂ ਤੇ ਕੁਝ ਗਾਇਕਾਂ ਨੇ ਇਹਦੇ ਵਿੱਚੋਂ ਜਿਹੜੀਆਂ ਗਾਉਣ ਯੋਗ ਚੀਜ਼ਾਂ ਸੀ, ਗਾਈਆਂ ਵੀ ਹੋਈਆਂ। ਨਾਮ ਦਾ ਇਸ ਤਰ੍ਹਾਂ ਪਿਆਰੇ ਆਓ ਘਰੇ, ਮੈਨੂੰ ਲੱਗਦਾ ਇਹਦੇ ਮੈਂ ਇੰਟਰੋਡਕਸ਼ਨ 'ਚ ਵੀ ਲਿਖਿਆ, ਇਹਦੇ ਬਾਰੇ ਕਾਫੀ ਲੰਬਾ ਚੌੜਾ ਲਿਖਿਆ। ਵੈਸੇ ਕਿਤਾਬ ਤੋਂ ਸ਼ੁਰੂ ਤੋਂ ਪਹਿਲਾਂ ਮੈਂ ਗੁਰੂ ਨਾਨਕ ਮਹਾਰਾਜ ਦੀ ਤੇ ਗੁਰੂ ਰਾਮਦਾਸ ਦੀ ਇੱਕ ਪੰਕਤੀ ਦਰਜ ਕੀਤੀ ਹੈ ਕਿ ਮਨ ਪਰਦੇਸੀਏ ਸਭ ਦੇਸ ਪਰਾਇਆ, ਤਿਸ ਪਉ ਖੋਲ੍ਹੋ ਗੰਠੜੀ ਦੁਖੀ ਗਾਇਆ। ਕਿ ਮਨ ਦਾ ਪਰਦੇਸੀ ਹੋਣਾ, ਉਹਦੇ ਨਾਲ ਸਾਰਾ ਕੁਝ ਪਰਦੇਸੀ ਹੋ ਜਾਂਦਾ। ਕਿ ਮਨ ਆਪਣੇ ਘਰ 'ਚ ਹੈ, ਅਸੀਂ ਠੀਕ ਠਾਕ ਹੈਗੇ ਹਾਂ। ਇਸੇ ਤਰ੍ਹਾਂ ਗੁਰੂ ਰਾਮਦਾਸ ਕਹਿੰਦੇ, ਮਨ ਪਰਦੇਸੀ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਮੈਂ ਪ੍ਰੇਮ ਨਾ ਚਾਖਿਆ ਪਿਆਰੇ ਭਾਉ ਕਰੇ। ਕਿ ਪ੍ਰੇਮ ਦੇ ਘਰ ਵਿੱਚ ਹੋਣਾ ਹੀ ਘਰ ਹੋਣਾ ਆ, ਪਿਆਰੇ ਦਾ ਘਰ ਹੋਣਾ ਹੀ ਪ੍ਰੇਮ ਚ ਹੋਣਾ ਜਾਂ ਪ੍ਰੇਮ ਚ ਹੋਣਾ ਹੀ ਘਰ ਹੋਣਾ। ਇਸ ਕਨਸੈਪਟ ਤੋਂ ਇਹ ਕਿਤਾਬ ਸ਼ੁਰੂ ਹੁੰਦੀ ਹੈ। ਇਸ ਕਰਕੇ ਬਹੁਤ ਬਹੁਗਿਣਤੀ ਕਵਿਤਾਵਾਂ ਦਾ, ਚਾਹੇ ਉਹ ਇਤਿਹਾਸ ਨਾਲ ਸੰਬੰਧਿਤ ਹੋਣ, ਚਾਹੇ ਫਲਸਫੇ ਨਾਲ ਸੰਬੰਧਿਤ ਹੋਣ, ਕਿਤੇ ਨਾ ਕਿਤੇ ਇਸ ਖਿਆਲ ਨਾਲ ਇਹਦੀ ਤੰਦ ਜੁੜਦੀ ਹੈ ਇਹਦੀਆਂ ਕਵਿਤਾਵਾਂ ਦੀ। ਇਸ ਕਰਕੇ ਮੈਨੂੰ ਇਹ ਨਾਂ ਰੱਖਿਆ।
ਹਾਂਜੀ। ਪਰ ਤੁਸੀਂ ਕਹਿ ਰਹੇ ਸੀ, ਪਾਤਰ ਸਾਹਿਬ ਨੇ ਤੁਹਾਡੀ ਕਿਤਾਬ ਬਾਰੇ, ਪੁਸਤਕ ਬਾਰੇ ਬਹੁਤ ਵਧੀਆ ਟਿੱਪਣੀ ਕੀਤੀ ਹੈ ਕਿਧਰੇ ਕਿ Jaswant zafar ਦਾਨਿਸ਼ਵਰ ਹੈ, ਉਹ ਕਵਿਤਾ ਇੰਜ ਲਿਖਦਾ ਹੈ ਜਿਵੇਂ ਕੋਈ ਮਹਿੰਗੀ ਵਸਤੂ ਤੋਲ ਰਿਹਾ ਹੋਵੇ। ਹੁਣ ਮਹਿੰਗੀ ਵਸਤੂ ਤੋਲਣਾ ਤੇ ਕਵਿਤਾ ਦੇ ਭਾਵਾਂ ਨਾਲ ਬੋਲਣਾ, ਇਹ ਬੜੀ ਮਤਲਬ ਸਮਾਨਾਰਥੀ ਉਹਨਾਂ ਨੇ ਦੋ ਧਾਰਨਾਵਾਂ, ਸਮਾਨ ਜਿਹੜੀ ਉਦਾਹਰਨਾਂ ਦਿੱਤੀਆਂ। ਤੇ ਜਦੋਂ ਤੁਸੀਂ ਆਪਣੀ ਇਸ ਕਵਿਤਾ ਦੀ ਜਿਹੜੀ ਤੰਦ ਛੋਹੰਦੇ ਹੋ ਤੇ ਤੁਹਾਡੀ ਕਵਿਤਾ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਵਿਸ਼ੇ ਆ ਜਾਂਦੇ ਆ। ਤੁਹਾਡਾ ਜਿਹੜਾ ਪਸੰਦੀਦਾ ਵਿਸ਼ਾ ਮੈਂ ਦੇਖਦੀ ਹਾਂ, ਇਤਿਹਾਸ ਦੇ ਨਾਲ ਜੁੜੀਆਂ ਕੁਝ ਗੱਲਾਂ ਨੇ, ਸਿੱਖ ਇਤਿਹਾਸ ਦੇ ਕੁਝ ਪੰਨੇ ਤੁਸੀਂ ਇਹਦੇ 'ਚ ਉਜਾਗਰ ਕੀਤੇ ਨੇ, ਤੇ ਉਹਦੇ ਵਿੱਚੋਂ ਤੁਸੀਂ ਕੋਈ ਸਾਂਝਾ ਕਰਨਾ ਚਾਹੋ ਤੇ ਸਾਨੂੰ ਚੰਗਾ ਲੱਗੇਗਾ।
ਦੀ ਗੱਲ ਇਹ, ਸਾਡਾ ਨਾ ਜਿਹੜਾ ਪਰਿਵਾਰ 'ਚ ਜਿਹੜੇ 'ਚ ਮੈਂ ਜੰਮਿਆ ਪਲਿਆ, ਉਹ ਸਿੰਘ ਸਭਾ ਕਲਚਰ ਵਾਲਾ ਟੱਬਰ ਸੀ, ਜਿਸ 'ਚ ਕਈ ਲੋਕ ਇਤਿਹਾਸ ਪੜ੍ਹਦੇ, ਸਿੱਖ ਇਤਿਹਾਸ ਖਾਸ ਤੌਰ ਤੇ ਪੜ੍ਹਦੇ, ਕੋਈ ਗੁਰਬਾਣੀ ਨਾਲ ਸੰਬੰਧਿਤ ਚੀਜ਼ਾਂ ਪੜ੍ਹਦੇ ਤੇ ਕੋਈ ਢਾਡੀਆਂ ਰਾਗੀਆਂ ਦੇ ਪ੍ਰਸੰਗਾਂ ਦੀਆਂ ਜਿਹੜੀਆਂ ਕਿਤਾਬਾਂ ਸੀ, ਗਿਆਨੀ ਸੋਹਣ ਸਿੰਘ ਸੀਤਲ ਹੋਣ, ਚਾਹੇ ਦਇਆ ਸਿੰਘ ਦਿਲਬਰ ਹੋਣ, ਜੋਗਾ ਸਿੰਘ ਜੋਗੀ ਹੋਣ, ਇਹਨਾਂ ਦੇ ਜਿਹੜੇ ਢਾਡੀ ਕਵੀਸ਼ਰੀ ਪ੍ਰਸੰਗ ਛਪੇ ਹੁੰਦੇ ਸੀ, ਉਹ ਪੜ੍ਹਦੇ ਸੁਣਦੇ ਸੀ ਆਪਣੇ ਬਚਪਨ 'ਚ। ਤੇ ਉਹ ਇਤਿਹਾਸ ਪੜ੍ਹਨਾ ਤੇ ਕਵਿਤਾ ਪੜ੍ਹਨਾ ਮੇਰੇ ਲਈ ਨਾ ਰਲਗੱਡ ਹੋਇਆ ਰਿਹਾ ਬਚਪਨ ਤੋਂ, ਕਿ ਇਤਿਹਾਸ ਕਵਿਤਾ ਦਾ ਮੁੱਖ ਵਿਸ਼ਾ ਹੁੰਦਾ ਜਾਂ ਇਤਿਹਾਸ ਕਵਿਤਾ ਵਿੱਚ ਠੀਕ ਲੈਂਡ ਕਰਦਾ। ਇਸ ਕਰਕੇ ਮੇਰੇ ਵੀ ਇੱਧਰ ਨੂੰ ਕਈ ਵਾਰੀ ਲੱਤ ਬਾਂਹ ਜੁੜ ਜਾਂਦੀ ਆ, ਕਵਿਤਾਕਾਰੀ ਕਰਦਾ। ਤੇ ਇਤਿਹਾਸ ਬਾਰੇ ਮੇਰਾ ਇਹ ਕਹਿਣਾ ਹੈਗਾ, ਤੇ ਇਹਦੇ ਵਿੱਚ ਵੀ ਮੈਂ ਕੀਤੀਆਂ ਹੋਣਗੀਆਂ ਗੱਲਾਂ, ਕਿ ਇਤਿਹਾਸ ਤਾਂ ਇੱਕ ਮਤਲਬ ਸ਼ੀਸ਼ੇ ਵਾਂਗੂ ਹੁੰਦਾ, ਜਿਹਦੇ ਵਿੱਚ ਅਸੀਂ ਜਿਹੜੇ ਇਤਿਹਾਸ ਤੇ ਮਾਣ ਕਰਦੇ ਹੋਈਏ, ਉਹ ਸਾਫ਼ ਸ਼ੀਸ਼ੇ ਵਾਂਗੂ ਹੁੰਦਾ, ਜਿਹਦੇ 'ਚ ਅਸੀਂ ਆਪਣੇ ਵਰਤਮਾਨ ਦਾ ਮੂੰਹ ਦੇਖਣਾ ਹੁੰਦਾ ਕਿ ਕੀ ਸਾਡਾ ਵਰਤਮਾਨ, ਜਾਂ ਉਹ ਸਾਡੇ ਲਈ ਇੱਕ ਪ੍ਰਤੀਮਾਨ ਵਾਂਗੂ ਹੁੰਦਾ। ਤੇ ਉਹਦੇ ਹਿਸਾਬ ਨਾਲ ਆਪਣੇ ਆਪ ਨੂੰ ਠੀਕ ਕਰਨਾ ਵੀ ਆਪਣੇ ਜਿਹੜਾ ਮੁਹੱਬਤੀ ਤੱਤ ਆ, ਉਹ ਠੀਕ ਕਰਨ ਵਾਲੀ ਗੱਲ ਹੈ। ਇਤਿਹਾਸ ਪ੍ਰਤੀ ਮੁਹੱਬਤ ਦਾ ਅਦਰਵਾਈਜ਼ ਤਾਂ ਇੱਕ ਢੋਂਗ ਹੀ ਆ, ਜੇ ਅਸੀਂ ਆਪਣੇ ਆਪ ਨੂੰ, ਜਿਹਨੂੰ ਆਪਣਾ ਇਤਿਹਾਸ ਕਹਿੰਦੇ ਆ, ਉਹਦੇ ਨਾਲ ਮਿਲਦੇ ਜੁਲਦੇ ਕਰਮ ਨਹੀਂ ਕਰਦੇ, ਉਹਦੇ ਨਾਲ ਮਿਲਦੇ ਜੁਲਦੇ ਆਪਣਾ ਚਰਿੱਤਰ ਚੇਤਨ ਵਿਕਸਿਤ ਨਹੀਂ ਕਰਦੇ। ਇਹ ਇਤਿਹਾਸ ਬਾਰੇ ਮੇਰਾ ਇਹ ਕਹਿਣਾ ਹੈ।
ਬਿਲਕੁਲ। ਤੁਸੀਂ ਕੁਝ ਸਵੈ ਪ੍ਰੇਰਿਤ ਕਵਿਤਾਵਾਂ, ਜਿਵੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ ਤੁਸੀਂ ਬਹੁਤ ਇੱਕ ਮਨੋਵੇਦਨਾ ਪ੍ਰਗਟ ਕੀਤੀ ਹੈ ਕਿ ਅਜੋਕਾ ਮਨੁੱਖ ਜਿਹੜਾ ਹੈ, ਉਹ ਸਿਰਫ ਦਿਨ ਦਿਹਾੜ ਮਨਾਉਂਦਾ ਹੈ, ਪਰ ਉਹਨਾਂ ਸਾਰੇ ਫਲਸਫਿਆਂ ਤੋਂ ਥੋੜ੍ਹਾ ਜਿਹਾ ਦੂਰ ਹੁੰਦਾ ਜਾ ਰਿਹਾ ਹੈ। ਬੜੀ ਖੂਬਸੂਰਤ ਤੁਹਾਡੀ ਰਚਨਾ ਹੈ।
ਕੁਲਜੀਤ ਜੀ, ਇਸ ਤਰ੍ਹਾਂ ਮੈਂ ਚਾਹੇ ਇਤਿਹਾਸ ਬਾਰੇ ਕਵਿਤਾ ਲਿਖਾਂ, ਚਾਹੇ ਗੁਰਬਾਣੀ ਬਾਰੇ ਜਾਂ ਆਪਣੇ ਪੈਗੰਬਰਾਂ ਬਾਰੇ, ਤੇ ਮੇਰਾ ਤੋੜਾ ਮੁੜ ਘੜ ਕੇ ਇਸੇ ਗੱਲ ਤੇ ਹੀ ਝੜਦਾ ਆ। ਮੈਂ ਦੇਖਿਆ ਜਾਂ ਮੈਨੂੰ ਵਿਦਵਾਨਾਂ ਨੇ ਕੱਢ ਕੇ ਦਿਖਾਇਆ ਕਿ ਸਾਡਾ ਵਰਤਮਾਨ ਤੇ ਕੀ ਅਸੀਂ ਇਸ ਇਤਿਹਾਸ ਨੂੰ ਇਤਿਹਾਸ ਕਹਿਣ ਦੇ ਕਾਬਲ ਹੈਗੇ ਆਂ? ਕੀ ਜਿਸ ਬਾਣੀ ਨੂੰ ਅਸੀਂ ਆਪਣਾ ਗੁਰੂ ਮੰਨਦੇ ਆਂ, ਗੁਰੂ ਕਹਿਣ ਦੇ ਵੀ ਅਸੀਂ ਲਾਇਕ ਹੈਗੇ ਆਂ ਕਿ ਨਹੀਂ? ਤੇ ਉਹ ਏਦਾਂ ਦੀ ਗੱਲ ਆ ਜਾਂਦੀ ਆ। ਮੈਨੂੰ ਲੱਗਦਾ ਕਿ ਜਿਹੜੀ ਸੈਲਫ ਇੰਟਰੋਸਪੈਕਸ਼ਨ ਆ, ਤੇ ਉਹਦੇ ਲਈ ਉਹ ਮੇਰੇ ਲਈ ਇੱਕ ਮਹੱਤਵਪੂਰਨ ਬਣ ਜਾਂਦੀ ਆ, ਚਾਹੇ ਆਪਣੇ ਇਤਿਹਾਸ ਦੀ ਗੱਲ ਹੋਵੇ, ਚਾਹੇ ਆਪਣੀ ਬਾਣੀ ਦੀ ਗੱਲ ਹੋਵੇ, ਚਾਹੇ ਆਪਣੇ ਗੁਰੂਆਂ ਦੀ ਗੱਲ ਹੋਵੇ। ਤੁਸੀਂ ਕੁਝ ਕਹਿਣਾ ਸੀ? ਜਾਂ ਜਿਵੇਂ ਸਾਡੇ ਇਹਨਾਂ ਖਾਸ ਦਿਨਾਂ ਤੇ ਜਦੋਂ ਛੁੱਟੀਆਂ ਹੁੰਦੀਆਂ, ਗੁਰੂ ਤੇਗ ਬਹਾਦਰ ਦੀ ਛੁੱਟੀ ਹੋਵੇ, ਸਿੰਘ ਮਹਾਰਾਜ ਦੀ ਛੁੱਟੀ ਹੋਵੇ, ਗੁਰੂ ਨਾਨਕ ਦੀ ਛੁੱਟੀ ਹੋਵੇ, ਉਦੋਂ ਮੇਰੇ ਅੰਦਰ ਇਹ ਘੰਟੀ ਜ਼ਰੂਰ ਵੱਜਦੀ ਹੈ ਕਿ ਸਾਨੂੰ ਛੁੱਟੀ ਕਿਉਂ ਆ ਤੇ ਛੁੱਟੀ ਦਾ ਅਸੀਂ ਕੀ ਤੇ ਨਾਰਮਲੀ ਉਹ ਕੁਝ ਨਹੀਂ ਕਰ ਰਹੇ ਹੁੰਦੇ। ਮੈਂ ਥੋੜ੍ਹਾ ਚੇਤਾ ਰੱਖਦਾ ਹਾਂ ਕਿ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀ ਛੁੱਟੀ ਆ, ਮੈਂ ਉਹਨਾਂ ਨੂੰ ਪੜ੍ਹਾਂ, ਉਹਨਾਂ ਦੀ ਬਾਣੀ ਸੁਣਾਂ, ਉੱਤੇ ਥੋੜ੍ਹੀ ਵਿਚਾਰ ਕਰਾਂ। ਇਹ ਮੈਂ ਆਪਣੀ ਨੌਕਰੀ ਦੌਰਾਨ ਆਪਣੀ ਇੱਕ ਆਦਤ ਜਿਹੀ ਬਣਾਈ ਸੀ, ਉਹਦਾ ਮੈਨੂੰ ਕਾਫੀ ਲਾਭ ਹੋਇਆ। ਗੁਰੂ ਤੇਗ ਬਹਾਦਰ ਵਾਲੀ ਕਵਿਤਾ ਵੀ ਉਹਨਾਂ ਦੇ ਸ਼ਹੀਦੀ ਦਿਨ ਵਾਲੇ ਦੇ ਦਿਨ ਹੀ ਮੈਂ ਲਿਖੀ ਸੀ। ਤੇ ਮੈਂ ਲਿਖਿਆ ਸੀ ਤੇ ਉਹ ਮੇਰੇ ਖਿਆਲ ਮੈਂ ਸੋਸ਼ਲ ਮੀਡੀਆ ਤੇ ਪਾਇਆ ਤੇ ਦੋਸਤਾਂ ਨੂੰ ਕਵਿਤਾ ਵਰਗੀ ਗੱਲ ਲੱਗੀ। ਤੇ ਉਹ ਕਈਆਂ ਨੇ ਕਿਹਾ ਵੀ ਕਿ ਸੋਹਣੀ ਕਵਿਤਾ ਹੈ, ਤੇ ਫਿਰ ਮੈਂ ਉਹਨੂੰ ਥੋੜ੍ਹਾ ਹੋਰ ਬਣਾ ਲਿਆ ਕਹਿ ਲਓ। ਤੇ ਏਦਾਂ ਹੀ ਪੰਜਵੇਂ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਤੋਂ ਇੱਕ ਦਿਨ ਦੂਜੇ ਦਿਨ ਲਿਖੀ ਸੀ। ਤੇ ਦੂਜੇ ਦਿਨ ਅਸੀਂ ਕੀ ਕਰਦੇ ਹਾਂ ਤੇ ਕੱਲ੍ਹ ਦਿਨ ਕਿਹਦਾ ਮਨਾਇਆ ਤੇ ਉਹ ਕੀ ਕਰਦਾ ਸੀ। ਇਸ ਤਰ੍ਹਾਂ ਮੈਂ ਲੱਗਾ ਲੱਗਾ ਰਹਿੰਦਾ ਜੀ।
ਬਿਲਕੁਲ। ਤੇ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਮਨੋਵੇਦਨਾ ਦੀ, ਜਾਂ ਤੁਹਾਡੀ ਇਸ ਪੁਸਤਕ ਦੇ ਵਿੱਚ ਬਹੁਤ ਸਾਰੇ ਏਦਾਂ ਦੀਆਂ, ਮਤਲਬ ਮੈਂ ਬਤੌਰ ਪਾਠਕ ਵੀ ਗੱਲ ਕਰ ਰਹੀ ਹਾਂ, ਮਤਲਬ ਅਸੀਂ ਇਸ ਕਵਿਤਾ ਨੂੰ ਆਪਣੇ ਦਰਸ਼ਕਾਂ ਤੱਕ ਪਹੁੰਚਾਉਣਾ ਹੈ ਸਾਰੀਆਂ ਕਿ ਅਸੀਂ ਵਿਸ਼ੇ ਕਿਹੜੇ ਆ, ਤਾਂ ਮਨੋਵਿਗਿਆਨਕ ਛੋਹਾਂ ਜਿਹੜੀਆਂ ਨੇ, ਜਿਵੇਂ ਤੁਸੀਂ ਦੂਜਾ ਪਾਸਾ ਕਵਿਤਾ ਦੇ ਵਿੱਚ ਜ਼ਿਕਰ ਕਰਦੇ ਹੋ ਕਿ ਸਾਡਾ ਦ੍ਰਿਸ਼ਟੀਕੋਣ ਜਿਹੜਾ ਹੈ ਉਹ ਜਿਸ ਤਰ੍ਹਾਂ ਦਾ ਹੈ, ਉਸ ਤਰ੍ਹਾਂ ਹੀ ਅਸੀਂ ਸੰਸਾਰ ਨੂੰ ਦੇਖਦੇ ਹਾਂ, ਜਾਂ ਆਓ ਘਰੇ ਵਾਲੀ ਕਵਿਤਾ ਸ਼ੁਰੂਆਤ ਦੇ ਵਿੱਚ। ਤਾਂ ਤੁਸੀਂ ਇੱਕ ਵਿਗਿਆਨ ਦੇ ਵਿਦਿਆਰਥੀ ਰਹੇ ਹੋ ਤੇ ਕਿਤੇ ਕਿਤੇ ਮੈਂ ਦੇਖਦੀ ਹਾਂ ਕਿ ਉਹ ਸਾਡੇ ਵਿਗਿਆਨਕ ਜਿਹੜੀਆਂ ਸਾਰੀਆਂ ਮਨ ਦੇ ਵਿੱਚ ਧਾਰਨਾਵਾਂ ਨੇ, ਉਹ ਵੀ ਕਿਤੇ ਨਾ ਕਿਤੇ ਤੁਹਾਡੀ ਕਵਿਤਾ ਦੇ ਵਿੱਚ ਉਜਾਗਰ ਹੋ ਜਾਂਦੀਆਂ ਨੇ, ਚਾਹੇ ਭਾਵਨਾਤਮਕ ਤੌਰ ਤੇ ਹੋ ਜਾਂਦੀਆਂ।
ਜੀ ਜੀ, ਬਿਲਕੁਲ, ਕਿਉਂਕਿ ਮੇਰੀ ਪੜ੍ਹਾਈ ਵਿਗਿਆਨ ਦੀ ਆ ਤੇ ਕਿਉਂਕਿ ਮੈਂ 17ਵੀਂ 18ਵੀਂ ਜਮਾਤ ਤੱਕ ਮੈਥਮੈਟਿਕਸ ਵੀ ਪੜ੍ਹਿਆ, ਫਿਜ਼ਿਕਸ ਵੀ ਪੜ੍ਹੀ ਤੇ ਬਹੁਤ ਚਾਅ ਨਾਲ ਪੜ੍ਹੇ ਹੋਏ ਆ, ਪੈਸ਼ਨ ਨਾਲ ਪੜ੍ਹੇ ਹੋਏ, ਤੇ ਇਸ ਕਰਕੇ ਉਹਦਾ ਮੇਰੇ ਗੱਲਬਾਤ 'ਚ ਉਹਦਾ ਸੰਬੰਧ ਬਣ ਜਾਂਦਾ ਕੋਈ ਨਾ ਕੋਈ। ਤੇ ਮੈਂ ਵੈਸੇ ਵੀ ਕੰਪਾਰਟਮੈਂਟ ਮੈਨੂੰ ਨਹੀਂ ਚੰਗੀ ਲੱਗਦੀ। ਅਸੀਂ ਕਹਿੰਦੇ ਹਾਂ ਵਿਗਿਆਨ ਆ, ਆਰਟਸ ਆ ਤੇ ਇਹ ਫਲਸਫਾ ਆ। ਅਸਲ ਵਿੱਚ ਸਾਡੀਆਂ ਰਲਗੱਡ ਹੋਈਆਂ ਚੀਜ਼ਾਂ ਸੀ। ਮਾਡਰਨਿਟੀ ਨੇ ਸਾਨੂੰ ਚੀਜ਼ਾਂ ਅਲੱਗਾ ਅਲੱਗਾ ਕਰਕੇ ਦੇਖਣ ਦੀ ਆਦਤ ਪਾ ਦਿੱਤੀ, ਜਿਹੜੀ ਠੀਕ ਨਹੀਂ। ਜਦ ਕਿ ਸਾਡਾ ਭਾਰਤੀ ਦਰਸ਼ਨ ਆ ਜਾਂ ਸਿੱਖ ਦਰਸ਼ਨ ਵੀ ਆ, ਉਹ ਸਾਰੀ ਨੂੰ ਟੋਟੈਲਿਟੀ ਵਿੱਚ ਦੇਖਣ ਦਾ ਸੰਦੇਸ਼ ਆ, ਜਿਹੜਾ ਕਿ ਇੱਕ ਓਂਕਾਰ ਤੋਂ ਵੀ ਸ਼ੁਰੂ ਹੁੰਦਾ ਕਿ ਇਹ ਫਲਸਫਾ, ਇਹ ਤਰਕ ਵਿਤਰਕ, ਇਹ ਕੁਦਰਤ, ਇਹ ਸ਼ਾਇਰੀ, ਤੇ ਇਹ ਕਥਾਕਾਰੀ ਹੈ, ਇਹ ਸਾਰੀਆਂ ਮਤਲਬ ਬੱਝੀਆਂ ਹੋਈਆਂ, ਇੱਕੋ ਹੀ ਨਹੀਂ। ਕਿ ਕਈ ਲੋਕ ਬੜੀ ਹੈਰਾਨੀ ਜਿਹੀ ਕਰਦੇ ਪਏ ਕਿ ਇੰਜੀਨੀਅਰ ਕਵੀ ਕਿਵੇਂ ਹੋ ਸਕਦਾ। ਮੈਂ ਉਹਨਾਂ ਨੂੰ ਇਹੀ ਕਹਿੰਦਾ ਕਿ ਇੱਕੋ ਹੀ ਗੱਲ ਆ, ਅਸੀਂ ਐਵੇਂ ਅੱਡ ਅੱਡ ਕੀਤੀਆਂ ਹੋਈਆਂ। ਚੰਗਾ ਇੰਜੀਨੀਅਰ ਹੀ ਚੰਗਾ ਕਵੀ ਵੀ ਹੁੰਦਾ। ਤੇ ਕਈ ਹੁੰਦਾ ਵੀ ਸ਼ਾਇਦ ਇੰਜੀਨੀਅਰਿੰਗ ਫਿਜ਼ੀਕਲ ਚੀਜ਼ਾਂ ਦੀ ਹੁੰਦੀ, ਕਵਿਤਾ 'ਚ ਤਾਂ ਭਾਵ ਹੁੰਦਾ। ਮੈਂ ਉਹਨੂੰ ਇਹੀ ਕਹਿੰਦਾ ਕਿ ਕਰੰਟ ਦਾ ਕਿਹੜਾ ਨਜ਼ਰ ਆਉਂਦਾ, ਪ੍ਰੋਟੋਨ ਇਲੈਕਟ੍ਰੋਨ ਕਿਹੜੇ ਦਿਖਾ, ਬਿਲਕੁਲ। ਉਹ ਵੀ ਇਮੈਜੀਨੇਸ਼ਨ ਦੀਆਂ ਚੀਜ਼ਾਂ ਨੇ। ਇਸ ਕਰਕੇ ਇਹ ਵੀ ਕੋਈ ਅਜੀਬ ਦੀ ਗੱਲ ਨਹੀਂ, ਪੰਜਾਬੀ ਦੇ ਵਿੱਚ ਇੰਜੀਨੀਅਰਿੰਗ ਨਾਲ ਸੰਬੰਧਿਤ ਬਹੁਤ ਲੋਕ, ਸਾਇੰਸ ਨਾਲ ਸੰਬੰਧਿਤ ਬਹੁਤ ਲੋਕ, ਕਵੀ ਖਾਸ ਤੌਰ ਤੇ ਹੋਏ ਜਾਂ ਪੰਜਾਬੀ ਲੇਖਕ ਹੋਏ। ਪ੍ਰੋਫੈਸਰ ਪੂਰਨ ਸਿੰਘ ਜਿਹੜੇ ਮੇਰੇ ਸਭ ਤੋਂ ਪਸੰਦੀਦਾ ਕਵੀ ਨੇ, ਉਹ ਕੈਮੀਕਲ ਇੰਜੀਨੀਅਰ ਸੀਗੇ। ਹਾਂਜੀ। ਤੇ ਇਸ ਜ਼ਮਾਨੇ 'ਚ ਕਾਫੀ ਲੋਕ, ਹੁਣੇ ਹੁਣੇ ਜਗਜੀਤ ਨੌਸ਼ਹਿਰਵੀ, ਉਹ ਮਕੈਨੀਕਲ ਇੰਜੀਨੀਅਰ, ਉਹਨਾਂ ਦੀ ਹੁਣੇ ਹੁਣੇ ਕਿਤਾਬ ਆਈ ਆ। ਤੇ ਹੋਰ ਬਹੁਤ ਸਾਰੇ, ਅਜਮੇਰ ਰੋਡੇ ਮਕੈਨੀਕਲ ਤੇ ਇਲੈਕਟ੍ਰੋਨਿਕਸ ਦੇ ਇੰਜੀਨੀਅਰ ਆ, ਉਹਨਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ, ਮਹੱਤਵਪੂਰਨ ਕਿਤਾਬਾਂ ਛਪੀਆਂ। ਸੁਰਿੰਦਰ ਧੰਜਲ ਇੰਜੀਨੀਅਰ ਨੇ ਤੇ ਹੋਰ ਬਹੁਤ ਸਾਰੇ ਨੇ, ਮੈਨੂੰ ਸਾਰੇ ਨਾਂ ਇੱਕਦਮ ਨਹੀਂ ਯਾਦ ਆਉਂਦੇ। ਤੇ ਇਹ ਸਾਰਾ ਇੱਕ ਦੂਜੇ 'ਚ ਘੁਲਿਆ ਮਿਲਿਆ, ਰਲਿਆ ਮਿਲਿਆ ਹੀ ਆ। ਬਿਲਕੁਲ। ਤੇ ਇੰਜੀਨੀਅਰਿੰਗ ਆਉਣੀ ਚਾਹੀਦੀ ਆ, ਇੰਜੀਨੀਅਰ ਨੂੰ ਕਵੀ ਵਾਂਗੂ ਵੀ ਸੋਚਣਾ ਚਾਹੀਦਾ ਤੇ ਕਵੀ ਨੂੰ ਸਾਇੰਟਿਸਟ ਵਾਂਗੂ ਵੀ ਸੋਚਣਾ ਚਾਹੀਦਾ। ਇਹ ਤਾਂ ਮਤਲਬ ਮੁਕੰਮਲ ਗੱਲ ਹੁੰਦੀ ਆ ਜਾਂ ਖੂਬਸੂਰਤ ਗੱਲ ਹੁੰਦੀ ਆ। ਆਪੋ ਆਪਣੇ ਡੱਬਿਆਂ 'ਚ ਨਹੀਂ ਰਹਿਣਾ ਚਾਹੀਦਾ, ਇਹ ਮੇਰਾ ਮੰਨਣਾ।
ਤੇ ਅਚੇਤ ਮਨ 'ਚ ਸੱਭਿਆਚਾਰ ਦੇ ਕੁਝ ਦ੍ਰਿਸ਼ ਵੀ ਤੁਹਾਡੇ ਮਨ 'ਚ ਪਏ ਆ, ਜਿਸ ਤਰ੍ਹਾਂ ਤੁਸੀਂ ਰੱਸਾ ਵੱਟਦਾ ਬਾਬਾ ਜਿਹੜਾ ਆ, ਉਹਦੇ ਅੰਦਰ ਵੀ ਇੱਕ ਕਲਾ ਆ, ਹਨਾ, ਉਹਨੂੰ ਸਾਰਿਆਂ ਨੂੰ ਬੜੀ ਖੂਬਸੂਰਤੀ ਨਾਲ ਉਭਾਰਿਆ, ਪੂਰਾ ਪਿੰਡ ਦਾ ਦ੍ਰਿਸ਼, ਕਿ ਉਸ ਪਿੰਡ ਦੇ ਦ੍ਰਿਸ਼ ਵਿੱਚ ਵੀ ਓਨੀ ਖੂਬਸੂਰਤੀ ਹੈ ਜਿੰਨੀ ਕਵੀ ਦੀਆਂ ਕਵਿਤਾਵਾਂ 'ਚ ਹੈ। ਇਹ ਬੜੀ ਬਾਕਮਾਲ ਤੁਹਾਡੀ ਰਚਨਾ ਹੈ, ਜੇ ਤੁਸੀਂ ਕੋਈ ਰਚਨਾ ਸਾਂਝੀ ਕਰਨਾ ਚਾਹੋ ਤੇ ਚੰਗਾ ਲੱਗੇਗਾ।
ਜਿੰਨੀਆਂ ਕਹੋ ਕਰਦੇ। ਇਸ ਤਰ੍ਹਾਂ ਹੀ ਕਿ ਕਵਿਤਾ ਉਹੀ ਨਹੀਂ ਹੁੰਦੀ ਜਿਹੜੀ ਅਸੀਂ ਲਿਖਦੇ ਹਾਂ ਜਾਂ ਜਿਹੜੀ ਪੜ੍ਹਨ ਦੇ ਸਾਨੂੰ ਪੈਸੇ ਮਿਲਦੇ ਆ। ਇਹ ਕਵਿਤਾ ਤਾਂ ਕੁਦਰਤ ਵਾਂਗ ਵਾਪਰ ਰਹੀ ਆ ਤੇ ਉਹ ਸਾਨੂੰ ਕਿੰਨੀ ਕੁ ਦਿਸਦੀ ਆ, ਕਿੰਨੀ ਕੁ ਮਹਿਸੂਸ ਹੁੰਦੀ ਆ, ਉਹ ਸਾਡੀ ਯੋਗਤਾ ਤੇ ਵੀ ਬਹੁਤ ਨਿਰਭਰ ਕਰਦੀ ਹੈ। ਤੇ ਜਾਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਸਾਡੇ ਲਈ ਸਵਾਲ ਬਣੇ ਹੁੰਦੇ ਆ ਤੇ ਉਹ ਕਵਿਤਾ ਦੇ ਰੂਪ 'ਚ ਸਾਡੇ ਕੋਲ ਜਾਂਦੇ ਆ। ਜਿਵੇਂ ਸਾਨੂੰ ਬਚਪਨ 'ਚ ਪੜ੍ਹਾਇਆ ਜਾਂਦਾ ਸੀ ਪਹਿਲਾਂ ਦੂਜੀ ਤੀਜੀ ਜਮਾਤ 'ਚ ਕਿ ਧਰਤੀ ਗੋਲ ਆ, ਜਿਹਦੇ ਵਿੱਚ ਤੁਸੀਂ ਇੱਕ ਪਾਸੋਂ ਸੁਰਾਖ ਕਰੋ ਤਾਂ ਦੂਜੇ ਪਾਸੇ ਅਮਰੀਕਾ ਕੈਨੇਡਾ 'ਚ ਜਾ ਕੇ ਨਿਕਲੋ। ਤੇ ਉਹ ਸਾਰੇ ਬੱਚੇ ਮੈਂ ਵੀ اوداں ای ਸੋਚਦਾ رہیا، ਪਰ ایہدا ਜਵਾਬ ਮੈਨੂੰ 2015 ਚ ਵੈਨਕੂਵਰ ਦੇ اک ਸਟੇਸ਼ਨਰੀ ਦੀ ਦੁਕਾਨ 'ਚ ਮਿਲਿਆ ਜਾ ਕੇ। ਤੇ اوتھے اسیں ویہلے وی ਚਲੋ کچھ ਪੇਂਟ کردے آں، تے اوہ ਸਮਾਨ لین گئے تے اوہ ਸਟੇਸ਼ਨਰੀ ਦੀ ਦੁਕਾਨ ਬਿਲਕੁਲ ای اوداں دی سی جیہو جیہی ਦੁਕਾਨ توں ਲੁਧਿਆਣਿਓਂ ਮੈਂ اپنا ਪੇਂਟ ਬਰੱਸ਼ ਵਗੈਰਾ ਲੈਣਾ۔ تے فیر لگا وی ساڈی دوجی جماعت مطابق تاں دھرتی دا دوجا پاسا، پر ایتھے آ کے نہیں دوجا لگدا، ایتھے آ کے اوداں دا ای لگدا۔ ہاں۔ تے ایہہ فلاسفی کہ سانوں دوجے دے وچار اونے اوپرے یا ساڈے توں اپوزٹ نہیں ہوندے جنے اسیں سمجھدے آں۔ اسیں سمجھن زیادہ کر جاندے آں، جنہاں نال ساڈی تھوڑی وی لاگ لاٹ ہووے یا ڈس ایگریمنٹ ہووے یا جنہاں نوں اسیں ناپسند کردے ہوئیے۔ تسیں وی دھیان نال دیکھو، اک دو گلاں ای ہوندیاں، ودھ توں ودھ تن گلاں ہوندیاں جنہاں کر کے ساڈی کسے نال نہیں بندی یا سانوں برا لگدا۔ مطلب اوہدیاں جیہڑیاں تہاڈی بھنتا آ، وبھنتا آ، دو تن چیزاں دی ہوندی، جد کہ جیہڑیاں سملیرٹیز نیں، سمانتاواں نیں، اوہ انگنت ہوندیاں، سینکڑے نہیں، انگنت ہوندیاں۔ ایتھوں تک کہ اوہدے نال تہاڈا کھان پین رلدا ملدا ہوئے گا، تہاڈے کپڑے پاؤن دیاں عادتاں رلدیاں ہون گیاں، تہاڈے دوست سانجھے ہون گے، تہاڈے دکھ سکھ سانجھے ہون گے، تہاڈے رشتے دار سانجھے ہون گے، تہاڈی بولی سانجھی ہوؤگی، انگنت، جنا مرضی گن لو۔ تے اوہ ساڈی جیہڑی اوہ درانڈھے والی درشٹی ہے نا، بھرو رہندی ہے، دویش والی، کہ اسیں وبھنتا نوں، جو سانوں پسند نہیں، اوہ اسیں برا اوہنوں مندے آں یا اوہنوں پٹھا مندے آں۔ اسیں اکثر کہہ دیندے آں، کئی بندیاں دے نا سانوں کئی واری ناں نہیں یاد ہوندا یا اوہدا ناں لینا نہیں ہوندا، تے اسیں کہندے اوہدا پٹھا جیہا ناں ہے۔ ہاں۔ جد کہ اوہدے گھردیاں نے تاں نہیں سی رکھیا نا، مطلب اوہ اسیں اپنی سمسیا نوں اوہدی سمسیا بنا کے دسدے۔ تے اوہ ہے کہ دوجا پاسا۔ کہ ਧਰਤੀ ਤੇ ਆਪਣੇ ਪਾਸੇ ਖੜ੍ਹਿਆਂ ਦੂਜੇ ਪਾਸੇ ਦੇ ਲੋਕ ਪੁੱਠੇ ਤੁਰੇ ਫਿਰਦੇ ਲੱਗਦੇ। ਧਰਤੀ ਤੇ ਆਪਣੇ ਪਾਸੇ ਖੜ੍ਹਿਆਂ ਦੂਜੇ ਪਾਸੇ ਦੇ ਲੋਕ ਪੁੱਠੇ ਤੁਰੇ ਫਿਰਦੇ ਲੱਗਦੇ, ਪਰ ਦੂਜੇ ਪਾਸੇ ਜਾ ਕੇ ਦੇਖਿਆਂ ਸਭ ਠੀਕ ਠਾਕ ਲੱਗਦਾ, ਸਿੱਧਾ ਸਹੀ ਸਧਾਰਨ, ਬਿਲਕੁਲ ਆਪਣੇ ਪਾਸੇ। ਬਿਲਕੁਲ। ਪਰ ਦੂਜੇ ਪਾਸੇ ਦੇਖਿਆਂ ਸਭ ਠੀਕ ਠਾਕ ਲੱਗਦਾ, ਸਿੱਧਾ ਸਹੀ ਸਧਾਰਨ, ਬਿਲਕੁਲ ਆਪਣੇ ਪਾਸੇ ਵਾਂਗ। ਦੂਜਾ ਪਾਸਾ ਦੂਜਾ ਹੁੰਦਾ, ਦੂਜਾ ਪਾਸਾ ਦੂਜਾ ਹੁੰਦਾ, ਪੁੱਠਾ ਨਹੀਂ ਹੁੰਦਾ। ਦੂਜੇ ਨੂੰ ਠੀਕ ਜਾਣਨ ਲਈ ਉਹਦੇ ਕੋਲ ਜਾਣਾ ਪੈਂਦਾ, ਉਹਦੀ ਥਾਂ ਤੇ ਖੜ੍ਹ ਕੇ ਦੇਖਣਾ ਪੈਂਦਾ। ਦੂਜੇ ਨੂੰ ਠੀਕ ਜਾਣਨ ਲਈ ਉਹਦੇ ਕੋਲ ਜਾਣਾ ਪੈਂਦਾ, ਉਹਦੀ ਥਾਂ ਤੇ ਖੜ੍ਹ ਕੇ ਦੇਖਣਾ ਪੈਂਦਾ।
ਬਹੁਤ ਖੂਬ।
ਅਕਸਰ ਨਹੀਂ ਪਸੰਦ ਕਰਦੇ ਹੁੰਦੇ ਜਦੋਂ ਸਾਡਾ اوہناں نال کدے ਮੇਲ ਮਿਲਾਪ ہوندا، ਬਹਿਣ ਉੱਠਣ ہوندا، تے اسیں اپنے آپ ਤੇ ਸ਼ਰਮਿੰਦੇ ਵੀ ہوندے آں کہ اسیں ایہنوں تاں ایں سمجھدے سی، ایہہ تاں بندہ چنگا آ، یا اوہدے برے ہون دے کارناں نوں جدوں جان لیندے آں، فیر اسیں اوہدے ہمدرد ہو جاندے آں۔ اس کر کے ایہہ اک دوجے نوں سمجھن سمجھاؤن دی پرکریا چلدی رہنی چاہیدی اے، دوجیاں دے لابھ لئی نہیں، ساڈی اپنی درشٹی دے ٹھیک رہن لئی۔
بالکل۔
ਤੇ ਸਮੇਂ ਨਾਲ ਜਿਹੜੇ ਸਾਡੇ ਕਈ ਪਾਤਰ ਵੀ ਬਦਲਦੇ ਆ, ਸਮੇਂ ਨਾਲ ਸਾਡੇ ਸਮਾਜ 'ਚ ਆਪਾਂ ਦੇਖਦੇ ਆਂ ਕਿ ਕਿੱਤੇ ਵੀ ਬਦਲੇ ਆ ਤੇ ਪਾਤਰ ਵੀ ਬਦਲੇ ਆ ਤੇ ਸਾਡੇ ਕੰਮ। ਤੁਸੀਂ ਇੱਕ ਬੜੀ ਵਧੀਆ ਉਦਾਹਰਨ ਨਾਲ ਜ਼ੋਰਾ, ਜਿਹੜਾ ਇੱਕ ਕਿਸਾਨ ਹੈ, ਜ਼ੋਰੇ ਦੀ ਉਦਾਹਰਨ ਦਿੰਦੇ ਹੋਏ ਦੱਸਦੇ ਹੋ ਕਿ ਕਿਸ ਤਰ੍ਹਾਂ ਉਹ ਪਹਿਲਾਂ ਜਦੋਂ ਉਹਦੀ, ਜੋ ਮੈਨੂੰ ਸਮਝ ਆਇਆ, ਸ਼ਾਇਦ ਇਹ ਤੁਹਾਡਾ ਦ੍ਰਿਸ਼ਟੀਕੋਣ ਅਲੱਗ ਵੀ ਹੋ ਸਕਦਾ ਇਸ ਨੂੰ ਲਿਖਣ ਦਾ, ਤਾਂ ਉਹਦੇ ਨਾਲ ਜਿਸ ਤਰ੍ਹਾਂ ਸਾਡੇ ਵਰਤਮਾਨ ਸਮੇਂ ਜੋ ਵੀ ਬੁਰਾਈਆਂ ਜੁੜ ਗਈਆਂ ਨੇ, ਸਾਰਾ ਦੱਸ ਕੇ ਜ਼ੋਰੇ ਦਾ ਜਿਹੜਾ ਤੁਸੀਂ ਦੱਸਿਆ ਆ, ਉਲੀਕਿਆ ਕਰੈਕਟਰ, ਉਹ ਕਿਸਾਨੀ ਸੰਕਟ ਦੇ ਨਾਲ ਜੁੜਿਆ ਤੇ ਨਸ਼ਿਆਂ ਦੀ ਸਮੱਸਿਆ ਨਾਲ ਵੀ ਜੁੜਿਆ। ਇਸ ਤੋਂ ਇਲਾਵਾ ਤੁਸੀਂ ਮੂੰਗਫਲੀ ਖਾਣ ਵਾਲੀ ਜਿਹੜੀ ਇੱਕ ਬੜੀ ਖੂਬਸੂਰਤ ਸੂਖਮ ਜਿਹਾ ਵਰਤਾਰਾ ਹੈ ਕਿ ਅਸੀਂ ਮੂੰਗਫਲੀ ਚੱਬਦੇ ਹਾਂ ਤੇ ਚੱਬਦੇ ਚੱਬਦੇ ਸਾਡੇ ਅੰਦਰ ਕਿਹੜੇ ਭਾਵ ਆਉਂਦੇ ਆ, ਬੜੀ ਖੂਬਸੂਰਤ ਕਵਿਤਾ ਹੈ ਉਹ। ਤੇ ਉਸ ਕਵਿਤਾ ਦੇ ਮੇਰਾ ਖਿਆਲ ਅਨੁਭਵ ਕਿਸ ਤਰ੍ਹਾਂ ਦਾ, ਮੈਂ ਕਿਹਾ ਬੜਾ ਛੋਟਾ, ਗੱਲ ਬਹੁਤ ਛੋਟੀ ਹੈ ਪਰ ਇਹਦਾ ਅਰਥਪੂਰਨ ਬਹੁਤ ਹੈ।
ਮੈਂ ਤੁਹਾਨੂੰ ਜੋਰਾ ਕਵਿਤਾ ਪਹਿਲਾਂ ਪੜ੍ਹ ਦਿੰਦਾ ਸਾਰੇ ਦਰਸ਼ਕ। ਇਹ ਬਿਲਕੁਲ ਮਤਲਬ ਬਾਇਓਗ੍ਰਾਫਿਕ ਕਵਿਤਾ, ਮੇਰੇ ਪਿੰਡ ਦਾ ਹੀ ਪਾਤਰ ਆ, ਮੈਂ ਨਾਂ ਥੋੜ੍ਹਾ ਬਦਲਿਆ। ਤੇ ਇੱਥੋਂ ਕਿ ਸਿੱਖਾਂ ਦੀ ਪੱਤੀ ਜਿਹੜੀ ਕਹੀ ਆ, ਸਿੱਖਾਂ ਦੀ ਪੱਤੀ ਵੀ ਮੇਰੇ ਪਿੰਡ 'ਚ ਹੈਗੀ ਆ। ਤੇ ਉਹ ਪਿੰਡ ਵਾਲੇ ਸਮਝਣਗੇ ਕਿਹਦੇ ਬਾਰੇ ਗੱਲ ਆ। ਜੋਰਾ। ਸਿੱਖਾਂ ਦੀ ਪੱਤੀ ਵੀ ਭੋਲਾ ਸਿਉਂ ਕਾ ਜੋਰਾ, 2.5 ਏਕੜ ਦਾ ਕੱਲਾ ਮਾਲਕ। ਜਦ ਕਿਸੇ ਪੁੱਛਣਾ, ਸੁਣਾ ਵੀ ਜੋਰਿਆ ਕੀ ਹਾਲ? ਜੋਰੇ ਨੇ ਚੱਕਵਾਂ ਉੱਤਰ ਦੇਣਾ, ਬਈ ਪੁੱਛ ਨਾ, ਹਾਲ ਚਾਲ ਅੱਠੋ ਅੱਠ ਹੈ। ਅਗਲੇ ਨੇ ਮੁੱਛੀਂ ਮੁਸਕਰਾ ਕੇ ਪੁੱਛਣਾ, ਹੋਰ ਕੀ ਕਹਿੰਦਾ ਫਿਰ ਝੋਨਾ ਤੇਰਾ? ਜੋਰੇ ਨੇ ਤਿੜ ਜਾਣਾ, ਝੋਨੇ ਦੀ ਨਾ ਪੁੱਛ। ਕਹਿੰਦਾ ਜੋਰਿਆ ਤੂੰ ਬੰਦਾ ਮਾਰ, ਮੈਂ ਆਪੇ ਛਡਾਊਂ। ਵਾਹ। ਝੋਨੇ ਦੀ ਨਾ ਪੁੱਛ, ਕਹਿੰਦਾ ਜੋਰਿਆ ਤੂੰ ਬੰਦਾ ਮਾਰ, ਮੈਂ ਆਪੇ ਛਡਾਊਂ। ਇਹਦੇ ਵਿੱਚ ਹੁਣ ਜਿਹੜੀ ਸਾਡੀ ਜੱਟ ਹਉ ਆ, ਉਹ ਵੀ ਆ ਕਿ 2.5 ਏਕੜ ਦਾ ਸਿਰਫ ਕਿਹਾ ਤੇ ਉਹਨੂੰ ਲੱਗਦਾ ਕਿ ਮੈਂ ਕਤਲ ਕਰਨ ਦੀ ਕਪੈਸਿਟੀ 'ਚ ਹੈਗਾ। ਤੇ ਇਹ ਸਾਡੀ ਸਾਈਕੀ ਬਾਰੇ, ਸਾਡੇ ਵਾਹੀਕਾਰਾਂ ਬਾਰੇ ਇਹ 'ਚ ਕਾਫੀ ਪਤਾ ਲੱਗ ਜਾਂਦਾ। ਜੋਰੇ ਨੇ ਬੰਦਾ ਤਾਂ ਕੋਈ ਨਹੀਂ ਮਾਰਿਆ, ਪਰ ਅਗਲੇ ਸਾਲ ਜੋਰੇ ਨੂੰ ਸੁਣਨ ਲੱਗਾ ਕਿ ਝੋਨਾ ਕਹਿ ਰਿਹਾ, ਕੁਝ ਖਾਇਆ ਪੀਆ ਕਰ ਜੋਰਿਆ।
ਹਾਂ, ਹਾਂ।
ਕਿ ਉਹ ਜਾਗਦੀ ਆ, ਮਤਲਬ ਕਾਤਲ ਹੋਣ ਦੀ ਲਲਕ ਜਾਗਦੀ ਆ। ਦੂਜੀ ਵਾਰੀ ਉਹਨੂੰ ਲੱਗਦਾ ਕਿ ਮੇਰੇ ਕੋਲ ਸਰਪਲਸ ਆ ਕੁਛ, ਮੈਨੂੰ ਹੁਣ ਖਾਣ ਪੀਣ ਦਾ ਕੀ ਮਤਲਬ ਹੈ। ਜੋਰੇ ਨੇ ਬੰਦਾ ਤਾਂ ਕੋਈ ਨਹੀਂ ਮਾਰਿਆ, ਪਰ ਅਗਲੇ ਸਾਲ ਸ਼ਾਇਦ ਜੋਰੇ ਨੂੰ ਸੁਣਨ ਲੱਗਾ ਕਿ ਝੋਨਾ ਕਹਿ ਰਿਹਾ, ਖਾਇਆ ਪੀਆ ਕਰ ਜੋਰਿਆ। ਜੋਰਾ ਕਈ ਕੁਝ ਖਾਣ ਪੀਣ ਲੱਗ ਗਿਆ। ਪਿੰਡਾਂ ਵਿੱਚ ਤੋਂ ਮਤਲਬ ਅਸੀਂ ਸਾਰੇ ਜਾਣਦੇ ਹਾਂ ਵੀ ਬੜਾ।
ਹਾਂ, ਹਾਂ ਜੀ।
ਜੋਰਾ ਕਮਜ਼ੋਰਾ ਹੋਣ ਲੱਗਾ। ਅਗਲੇ ਸਾਲ ਉਹ ਨਾ ਝੋਨੇ ਦੀ ਤੇ ਨਾ ਕਿਸੇ ਹੋਰ ਦੀ ਸੁਣਨ ਜੋਗਾ ਰਿਹਾ।
ਅਗਲੇ ਸਾਲ اوہ ਨਾ ਝੋਨੇ ਦੀ ਤੇ ਨਾ ਕਿਸੇ ਹੋਰ ਦੀ ਸੁਣਨ ਜੋਗਾ ਰਿਹਾ। ਹਰ ਤਰ੍ਹਾਂ ਦਾ ਜ਼ੋਰ ਮੁੱਕਦਾ ਮੁੱਕਦਾ ਮੁੱਕ ਗਿਆ, ਜੋਰਾ ਹੀ ਮੁੱਕ ਗਿਆ। ਉਹ ਡਰੱਗ ਐਡਿਕਸ਼ਨ 'ਚ ਜਾ ਕੇ ਮਰ ਜਾਂਦਾ ਬੰਦਾ।
ਮਤਲਬ ਪੂਰੇ اک ਪੇਂਡੂ ਕਿਸਾਨ ਦਾ ਇਤਿਹਾਸ ਤੁਸੀਂ ਇਸ ਕਵਿਤਾ ਦੇ ਵਿੱਚ ਬਿਆਨ ਕੀਤਾ ਹੈ, ਬਦਲਦੀਆਂ ਸਥਿਤੀਆਂ ਨਾਲ ਕਿਵੇਂ ਬਦਲਿਆ। ਤੇ ਅਸੀਂ ਜਿਵੇਂ ਛੋਟੇ ਵਰਤਾਰਿਆਂ ਤੋਂ ਤੁਸੀਂ ਇੱਕ ਬਹੁਤ ਖੂਬਸੂਰਤ ਰਚਨਾ ਲਿਖਦੇ ਹੋ ਕਿ ਸਹੂਲਤਾਂ ਜਿਹੜੀਆਂ ਨੇ ਉਹ ਸਾਨੂੰ ਚਾਹੀਦੀਆਂ ਨੇ, ਪਰ ਸਹੂਲਤਾਂ ਮੁਹੱਬਤ ਤੋਂ ਵੱਧ ਨਹੀਂ ਹੁੰਦੀਆਂ। ਬੜੀ ਖੂਬਸੂਰਤ ਨਜ਼ਮ ਹੈ ਤੁਹਾਡੀ ਇਹ, ਜਿੱਥੇ ਅਸੀਂ ਕਹਿੰਦੇ ਜਿੱਦਾਂ ਚਿਰਾਂ ਪਿੱਛੋਂ ਤੈਨੂੰ ਅਹਿਸਾਸ ਹੋਣਗੇ, ਜਦੋਂ ਦਿਲਦਾਰ ਨਹੀਂ ਉਹ ਪਾਸ ਹੋਣਗੇ। ਬਿਲਕੁਲ ਓਦਾਂ ਦਾ ਇੱਕ ਆਈਡੀਆ ਮੈਨੂੰ ਪੜ੍ਹਦੇ ਪੜ੍ਹਦੇ ਗੱਲ ਲੱਗੀ ਕਿ ਅਸੀਂ ਕਿਸ ਤਰ੍ਹਾਂ ਸਹੂਲਤਾਂ ਤੋਂ ਚਾਹੁੰਦੇ ਹਾਂ, ਪਰ ਮੁਹੱਬਤ ਤੇ ਸਹੂਲਤਾਂ ਦੋਨਾਂ ਦੇ ਵਿੱਚ ਤੁਸੀਂ ਬਹੁਤ ਖੂਬਸੂਰਤੀ ਨਾਲ ਇਹਨੂੰ ਬਿਆਨ ਕੀਤਾ। ਥੋੜ੍ਹੀ ਜਿਹੀ ਇਸ ਕਵਿਤਾ ਤੇ ਅਸੀਂ ਝਾਤ ਪਾਉਣੀ ਚਾਹਵਾਂਗੇ ਜ਼ਰੂਰ ਤੁਹਾਡੀ ਜ਼ੁਬਾਨੀ।
ਇਹ ਜੇ ਤੁਹਾਨੂੰ ਇਹਦਾ ਸਫ਼ਾ ਪਤਾ ਤਾਂ ਮੈਂ ਥੋੜ੍ਹਾ ਟਾਈਮ ਬਚ ਜਾਊਗਾ ਇਹਦਾ।
<laughs> ਚਲੋ, ਅਸੀਂ ਉਹਦੇ ਨਾਲ ਨਾਲ ਹੀ ਗੱਲ ਕਰ ਲੈਂਦੇ ਹਾਂ, ਕੋਈ ਨਹੀਂ। ਤੁਸੀਂ ਜਿਹੜੀ ਵੀ ਤੁਹਾਡੇ ਸਾਹਮਣੇ ਨਜ਼ਮ ਤੁਹਾਡੀ ਕੋਈ ਵੀ ਅਸੀਂ ਸੁਣੀਏ, ਸਾਨੂੰ ਚੰਗਾ ਹੀ ਲੱਗੇਗਾ। ਤੇ ਪ੍ਰਕਿਰਤੀ ਦੇ ਰੰਗ ਵੀ ਤੁਸੀਂ ਬੜੇ ਆਪਣੀ ਰਚਨਾ ਦੇ ਵਿੱਚ ਭਰੇ ਨੇ। ਜਿਹੜੇ ਤੁਸੀਂ ਦੋਹੇ ਲਿਖੇ ਆ, ਸਾਰੇ ਦੋਹੇ ਜਿਹੜੇ ਆ, ਉਹ ਸਾਰੇ ਪ੍ਰਕਿਰਤੀ ਦਾ ਖੂਬਸੂਰਤੀ ਨਾਲ ਚਿੱਤਰਨ ਕਰਨ ਵਾਲੇ ਨੇ, ਜਿਨ੍ਹਾਂ ਦੇ ਵਿੱਚ ਲੰਬੀ ਲਿਸਟ ਹੈਗੀ ਇਹਨਾਂ ਦੀ, ਲੰਬੀ ਸੂਚੀ ਹੈ। ਇੱਕ, ਮਿੱਟੀ ਦੇ ਵਿੱਚ ਪੈ ਕੇ ਹੱਸ ਪਿਆ, ਉਗਣਾ ਇਹ ਵੀ, ਉਗਣਾ, ਖਿੜਨਾ, ਪੱਕਣਾ ਤੇ ਹੋਣਾ ਕੀ ਕੀ। ਇਸ ਤਰ੍ਹਾਂ ਦੇ ਇੱਥੋਂ ਸ਼ੁਰੂ ਕਰਕੇ ਤੁਸੀਂ ਪ੍ਰਕਿਰਤੀ ਦੇ ਰੰਗ 'ਚ ਵੀ ਆਪਣੀ ਰਚਨਾ ਨੂੰ ਰੰਗਿਆ ਹੈ।
ਹਾਂ ਜੀ, ਅਸਲ ਵਿੱਚ ਨਾ ਜੀ, ਮੇਰੀਆਂ ਸਾਰੀਆਂ ਕਿਤਾਬਾਂ ਦੇ ਵਿੱਚ ਦੋ ਚਾਰ ਲਿਰਿਕਲ ਚੀਜ਼ਾਂ ਜ਼ਰੂਰ ਹੁੰਦੀਆਂ। ਹਾਂ। ਤੇ ਉਹ ਮੈਂ ਸ਼ਾਮਲ ਕਰ ਦੇਣਾ। ਤੇ ਦੋਹੇ ਨਵੀਂ, ਇਹ ਤੋਂ ਬਾਅਦ ਮੇਰੀ ਇੱਕ ਹੋਰ ਕਿਤਾਬ ਆ ਗਈ, ਮੈਨੂੰ ਬੁੱਧੂ ਹੋਣਾ ਚਾਹੀਦਾ। ਉਹਦੇ ਵਿੱਚ ਕੁਝ ਬੋਲੀਆਂ ਤੇ ਟੱਪੇ ਵੀ ਹੈਗੇ।
ਤੇ ਇਸ
ਇਸੇ ਤਰ੍ਹਾਂ ਹੀ ਆ ਜੀ।
ਤੇ ਇਸ ਪੁਸਤਕ ਨੂੰ, ਮਤਲਬ, ਤੁਸੀਂ ਦੱਸਿਆ ਸ਼ੁਰੂ 'ਚ ਕਿ ਦੁਬਾਰਾ ਜਿਹੜਾ ਐਡੀਸ਼ਨ ਇਹਦਾ, ਇਹਦੀ ਜ਼ਰੂਰਤ ਤੁਸੀਂ ਸਮਝੀ ਸੀ ਔਰ ਤੁਹਾਨੂੰ ਲੱਗਿਆ ਕਿ ਕੁਝ ਗੱਲਾਂ, ਕੁਝ ਨਵੀਆਂ ਕਵਿਤਾਵਾਂ ਵੀ ਸ਼ਾਮਲ ਕੀਤੀਆਂ ਇਹਦੇ 'ਚ ਪਿਛਲੀਆਂ ਰਚਨਾਵਾਂ ਦੇ ਨਾਲ ਨਾਲ।
ਕੁਝ ਜਿਵੇਂ ਕੁਝ ਸਤਰਾਂ ਵਧੀਆਂ ਘਟੀਆਂ ਹੋਈਆਂ ਨੇ ਜੀ, ਕੁਝ ਚੀਜ਼ਾਂ ਪਹਿਲਾਂ ਕਿ ਕੋਈ ਸਤਰ ਪੈਣੀ ਰਹਿ ਗਈ। ਕਵਿਤਾਵਾਂ ਸਾਰੀਆਂ ਉਹੀ ਨੇ ਪੂਰੀਆਂ ਪੂਰੀਆਂ।
ਠੀਕ ਹੈ।
ਤੇ ਕਵਿਤਾ ਘਾਟਾ ਨਹੀਂ ਹੈ ਤੇ ਪਰ ਕੁਝ ਐਡੀਸ਼ਨ ਹੈਗੀ ਮੇਰੇ ਤੌਰ ਤੇ, ਉਹਨੂੰ ਕਰੈਕਸ਼ਨ ਕਹਿ ਲਓ ਜਾਂ ਉਹਨਾਂ ਦੀ ਦਰੁਸਤੀ ਹੈਗੀ, ਜਾਂ ਇੱਕ ਦੋ ਕਵਿਤਾਵਾਂ ਦੇ ਵਿੱਚ ਕੋਈ ਸਟੈਂਜ਼ਾ ਰਹਿ ਗਿਆ ਸੀ, ਉਹ ਕੀਤਾ ਹੋਇਆ। ਉਹ ਕਵਿਤਾ ਸੀ ਜੀ, ਖਿੜਕੀ ਦੇ ਅੰਦਰ ਬਾਹਰ। ਬਰਸਾਤ ਦੇ ਮੌਸਮ ਸਫ਼ਰ ਵਿੱਚ ਮੇਰੇ ਨਾਲ ਕੋਈ ਨਹੀਂ। ਬਰਸਾਤ ਦੇ ਮੌਸਮ 'ਚ ਸਫ਼ਰ ਵਿੱਚ ਮੇਰੇ ਨਾਲ ਕੋਈ ਨਹੀਂ। ਨਾਲ ਦੀ ਸੀਟ ਖਾਲੀ ਹੈ, ਜਿਸ ਦੀ ਬੜੀ ਸਹੂਲਤ ਹੈ ਮੈਨੂੰ। ਮੇਜ਼ ਵਾਂਗ ਇਸ ਤੇ ਅਖ਼ਬਾਰ, ਕਿਤਾਬ ਜਾਂ ਪੈੱਨ ਰੱਖ ਸਕਦਾਂ। ਪਾਣੀ ਦੀ ਬੋਤਲ, ਮੋਬਾਈਲ, ਐਨਕ ਤੇ ਹੋਰ ਨਿੱਕ ਸੁੱਖ, ਪਰ ਨਿੱਕ ਸੁੱਖ ਕਿਸੇ ਦੀ ਗੈਰ ਮੌਜੂਦਗੀ ਨਹੀਂ ਪੂਰਦਾ।
ਮੇਜ਼ ਵਾਂਗ ਇਸ ਤੇ ਅਖਬਾਰ, ਕਿਤਾਬ ਜਾਂ ਪੈੱਨ ਰੱਖ ਸਕਦਾ, ਪਾਣੀ ਦੀ ਬੋਤਲ, ਮੋਬਾਈਲ, ਐਨਕ ਤੇ ਹੋਰ ਨਿੱਕ ਸੁੱਕ। ਪਰ ਨਿੱਕ ਸੁੱਕ ਕਿਸੇ ਦੀ ਗੈਰ ਮੌਜੂਦਗੀ ਨਹੀਂ ਪੂਰਦਾ। ਸਹੂਲਤਾਂ ਮੁਹੱਬਤ ਤੋਂ ਵੱਧ ਕੇ ਨਹੀਂ ਹੋ ਸਕਦੀਆਂ। ਸਹੂਲਤਾਂ ਮੁਹੱਬਤ ਤੋਂ ਵੱਧ ਕੇ ਨਹੀਂ ਹੋ ਸਕਦੀਆਂ। ਗੱਡੀ ਦੀ ਖਿੜਕੀ ਥਾਣੀ ਬਾਹਰ ਹੀ ਦੇਖੀ ਜਾਣ ਨੂੰ ਜੀਅ ਕਰਦਾ। ਦੂਰ ਤੱਕ ਫੈਲੇ ਦਿਸਦੇ ਹਰੇ ਭਰੇ ਖੇਤ, ਮੈਦਾਨ, ਚਰਾਗਾਹਾਂ, ਫਸਲਾਂ, ਰੁੱਖ, ਵੇਲਾਂ, ਬੂਟੇ ਸੰਤੁਸ਼ਟ ਤੇ ਪ੍ਰਸੰਨ ਚੰਗੇ ਲੱਗਦੇ। ਧਰਤੀ ਨਮੀ ਨਾਲ ਰੱਜੀ ਹੋਈ, ਜਿਵੇਂ ਆਤਮਾ ਰੱਜੀ ਹੁੰਦੀ ਮੁਹੱਬਤ ਨਾਲ, ਜਿਵੇਂ ਆਤਮਾ ਰੱਜੀ ਹੁੰਦੀ ਮੁਹੱਬਤ ਨਾਲ।
ਬਹੁਤ ਖੂਬ, ਬਹੁਤ ਖੂਬ ਜੀ। ਤੇ ਇਸੇ ਤਰ੍ਹਾਂ ਤੁਹਾਡੀ ਸਮੁੱਚੀ ਪੁਸਤਕ ਦਰਸ਼ਕਾਂ ਨੂੰ ਜ਼ਰੂਰ ਪੜ੍ਹਨੀ ਅੱਛੀ ਲੱਗੇਗੀ, ਵਧੀਆ ਲੱਗੇਗੀ, ਕਿਉਂਕਿ ਬਹੁ ਵਿਧਾਵੀ ਵੀ ਹੈ। ਇਹਦੇ ਵਿੱਚ ਤੁਸੀਂ ਗਜ਼ਲ ਵੀ ਲਿਖੀ ਹੈ, ਤੁਸੀਂ ਦੋਹੇ ਵੀ ਇਹਦੇ ਚ ਲਿਖੇ ਆ, ਲੋਕ ਗੀਤਾਂ ਦੇ ਰੰਗ ਵੀ ਥੋੜ੍ਹੇ ਜਿਹੇ ਵੇਖ ਸਕਦੇ ਹਾਂ। ਮਤਲਬ ਲੋਕ ਗੀਤ ਦੀ ਸ਼ਬਦਾਵਲੀ ਬਹੁਤ ਜ਼ਿਆਦਾ ਅੰਤਲੀਆਂ ਜਿਹੜੀਆਂ ਰਚਨਾਵਾਂ ਉਹਦੇ ਵਿੱਚ ਅਸੀਂ ਵੇਖਦੇ ਹਾਂ। ਤਾਂ ਇਹ ਦਰਸ਼ਕਾਂ ਨੂੰ, ਪਾਠਕਾਂ ਨੂੰ ਚੰਗੀ ਲੱਗੇਗੀ ਪੁਸਤਕ। ਤੇ ਜਾਂਦੇ ਜਾਂਦੇ ਅਸੀਂ ਇਸ ਪੁਸਤਕ ਦੀ ਗੱਲ ਕਰਦੇ ਹੋਏ, ਇਹ ਜਿਹੜੇ ਤੁਸੀਂ ਵਿਸ਼ੇ ਲਏ ਆ, ਉਹ ਵਿਸ਼ੇ ਗਲੋਬਲਾਈਜੇਸ਼ਨ ਦੇ ਇਸ ਯੁੱਗ ਨਾਲ ਵੀ ਜੁੜਦੇ ਆ, ਟੈਕਨੋਲੋਜੀ ਨਾਲ ਵੀ ਜੁੜਦੇ ਆ। ਤੁਸੀਂ ਕਰਪਟ ਸਾਫਟਵੇਅਰ ਦੀ ਗੱਲ ਜਦੋਂ ਕਰਦੇ ਹੋ ਜਾਂ ਮੀਡੀਆ ਦਾ ਜੋ ਰੋਲ ਹੈ ਅਜੋਕੇ ਦੌਰ ਦੇ ਵਿੱਚ ਕਿ ਸਾਡੇ ਇਨਸਾਨੀ ਰਿਸ਼ਤਿਆਂ ਨੂੰ ਨੇੜੇ ਵੀ ਲਿਆਉਣਾ ਤੇ ਦੂਰ ਵੀ ਕਰਨਾ, ਮੀਡੀਆ ਨੂੰ ਤੁਸੀਂ ਕਿਤੇ ਨਾ ਕਿਤੇ ਮਾੜਾ ਜਿਹਾ ਸੰਕੇਤ ਵੀ ਮਿਲਦਾ ਇਹਨਾਂ ਚੀਜ਼ਾਂ ਦਾ। ਤਾਂ ਕਹਿਣ ਦੀ ਗੱਲ ਕਿ ਸਮੁੱਚੇ ਤੌਰ ਤੇ ਤੁਸੀਂ ਇਸ ਰਚਨਾ ਨੂੰ ਅਜੋਕੇ ਸੰਦਰਭ ਦੇ ਵਿੱਚ ਵੀ ਜੇ ਪੜ੍ਹੀਏ ਤੇ ਇਹ ਸਾਨੂੰ ਹਮੇਸ਼ਾ ਸਦੀਵੀ ਵਿਸ਼ੇ ਨੇ ਇਹਦੇ। ਤੇ ਤੁਸੀਂ ਲਿਖਦੇ ਹੋ, ਪੈਰਾਂ ਹੇਠਾਂ ਧਰਤੀ ਡੋਲੀ, ਸਿਰ ਤੇ ਅੰਬਰ ਡੋਲ ਰਿਹਾ ਏ, ਮੇਰਾ ਦਿੱਤਾ ਨਾ ਡੋਲਣ ਦਿੱਤਾ, ਤੂੰ ਜੋ ਮੇਰੇ ਕੋਲ ਰਿਹਾ ਏ। ਮਤਲਬ ਸ਼ਾਇਦ ਇਸ ਸਤਰ ਦੇ ਵਿੱਚ ਤੁਸੀਂ ਗਜ਼ਲ ਵੀ ਇੱਕ ਜਿਹੜੀ ਹੈ ਨਾ ਸਾਡੇ ਨਾਲ ਸਾਂਝੀ ਕਰਦੇ ਜਾਓ ਅੰਤ ਦੇ ਵਿੱਚ, ਤਾਂ ਜੋ ਸਾਨੂੰ ਚਿਰਾਂ ਤੱਕ ਯਾਦ ਰਹੇ। ਇਸ ਤੋਂ ਬਾਅਦ ਅਸੀਂ ਦਰਸ਼ਕਾਂ ਤੋਂ ਵਿਦਾ ਲਵਾਂਗੇ ਗਜ਼ਲ ਤੋਂ ਬਾਅਦ।
ਗਜ਼ਲਾਂ ਹੈਗੀਆਂ ਜੀ ਇਹਦੇ ਵਿੱਚ, ਉਹਨਾਂ ਚੋਂ ਮੈਂ ਪਹਿਲੀ ਸੁਣਾ ਦਿੰਦਾ ਤੁਹਾਨੂੰ ਨਾ, ਕਿ ਮੁੜ ਮੁੜ ਕੇ ਤੇਰੀ ਗੱਲ ਨਕਾਰ ਦਿਆਂ। ਮੁੜ ਮੁੜ ਕੇ ਮੈਂ ਤੇਰੀ ਗੱਲ ਨਕਾਰ ਦਿਆਂ, ਤੂੰ ਜੋ ਆਖੇਂ ਤੈਨੂੰ ਮਨੋਂ ਵਿਸਾਰ ਦਿਆਂ। ਮੁੜ ਮੁੜ ਕੇ ਮੈਂ ਤੇਰੀ ਗੱਲ ਨਕਾਰ ਦਿਆਂ, ਤੂੰ ਜੋ ਆਖੇਂ ਤੈਨੂੰ ਮਨੋਂ ਵਿਸਾਰ ਦਿਆਂ। ਤੂੰ ਆਵੇਂ ਤਾਂ ਮੈਂ ਤੇਰੇ ਲਈ ਸ਼ਾਮਾਂ ਨੂੰ ਪਾਣੀ ਅੰਦਰ ਸੂਰਜ ਨਕਸ਼ ਉਤਾਰ ਦਿਆਂ।
ਵਾਹ।
ਤੈਨੂੰ ਦਿੱਤਿਆਂ ਮੇਰਾ ਹੀ ਸਭ ਰਹਿਣਾ ਹੈ, ਤੈਨੂੰ ਦਿੱਤਿਆਂ ਮੇਰਾ ਹੀ ਸਭ ਰਹਿਣਾ ਹੈ, ਜਿੰਨਾ ਮੇਰਾ ਹੈ ਤੈਨੂੰ ਸੰਸਾਰ ਦਿਆਂ।
ਬਹੁਤ।
ਜਾਂ ਤਾਂ ਅੰਦਰ ਧੁਖਦਾ ਉਹ ਜਾਗ ਉੱਠੇ, ਜਾਂ ਤਾਂ ਅੰਦਰ ਜੋ ਧੁਖਦਾ ਉਹ ਜਾਗ ਉੱਠੇ, ਜਾਂ ਫਿਰ ਤੇਰੇ ਸੀਨੇ ਲੱਗਾ ਠਾਰ ਦਿਆਂ। ਤੂੰ ਤੇ ਮੈਂ ਦਾ ਜੋੜ ਹੈ ਆਪਾ ਤਾਂ ਬਣਦਾ, ਆਪਾ ਅੱਗੇ ਜੇਕਰ ਮੈਂ ਨੂੰ ਹਾਰ ਦਿਆਂ। ਇਹ ਦੁਬਾਰਾ ਪੜ੍ਹਦਾ, ਤੂੰ ਤੇ ਮੈਂ ਦਾ ਜੋੜ ਹੈ ਆਪਾ ਤਾਂ ਬਣਦਾ, ਆਪਾ ਅੱਗੇ ਜੇਕਰ ਮੈਂ ਨੂੰ ਹਾਰ ਦਿਆਂ।
ਬਹੁਤ।
ਤੇਰੇ ਹਾਸੇ ਤੋਂ ਜੋ ਸੁਣਦਾ ਹੈ, ਤੇਰੇ ਹਾਸੇ ਚੋਂ ਮੈਨੂੰ ਜੋ ਸੁਣਦਾ ਹੈ, ਉਸ ਤੋਂ ਆਪਣੇ ਕੁੱਲ ਬੋਲਾਂ ਨੂੰ ਵਾਰ ਦਿਆਂ। ਬਿੰਦੂ ਅੰਦਰ ਉਂਜ ਤਾਂ ਬ੍ਰਹਿਮੰਡ ਸਾਰਾ ਹੈ।
ਹਾਂ।
ਬਿੰਦੂ ਉਂਜ ਤਾਂ ਬ੍ਰਹਿਮੰਡ ਸਾਰਾ ਹੈ, ਸੀਮਤ ਦਾਇਰਾ ਬਣਦਾ ਜੇ ਵਿਸਥਾਰ ਦਿਆਂ। ਤੂੰ ਆਪੇ ਹੀ ਤਰ ਲੈਂਦਾ ਹੈ ਬੁਲਬੁਲਿਆ। ਤੂੰ ਤਾਂ ਆਪੇ ਤਰ ਲੈਂਦਾ ਹੈ ਬੁਲਬੁਲਿਆ, ਮੈਂ ਸੋਚਾਂ ਕਿ ਤਲ ਤੇ ਤੁਪਕਾ ਤਾਰ ਦਿਆਂ। ਜੋ ਵੇਲੇ ਦੀ ਅੱਖ 'ਚ ਪਾਈਆਂ ਰੜਕਣ ਨਾ, ਉਹਨਾਂ ਅੱਖਾਂ ਅੰਦਰ ਲਿਸ਼ਕ ਉਤਾਰ ਦਿਆਂ। ਜੋ ਵੇਲੇ ਦੀ ਅੱਖ 'ਚ ਪਾਈਆਂ ਰੜਕਣ ਨਾ, ਉਹਨਾਂ ਅੱਖਾਂ ਅੰਦਰ ਲਿਸ਼ਕ ਉਤਾਰ ਦਿਆਂ।
ਬਹੁਤ ਬਹੁਤ ਖੂਬ ਜੀ। ਤੁਹਾਡੀ ਇਸ ਰਚਨਾ ਨਾਲ ਅਸੀਂ ਇਸ ਪ੍ਰੋਗਰਾਮ ਤੋਂ ਵਿਦਾ ਲਵਾਂਗੇ ਔਰ ਤੁਸੀਂ ਬਹੁਤ ਸਮਾਂ ਦਿੱਤਾ ਸਾਨੂੰ, ਹਰਫ਼ ਪੰਜਾਬੀ ਚੈਨਲ ਤੇ ਆਏ ਔਰ ਆਪਣਾ ਕੀਮਤੀ ਸਮਾਂ ਦਿੱਤਾ। ਮੈਂ ਸਮੂਹ ਦਰਸ਼ਕਾਂ ਵੱਲੋਂ ਤੇ ਆਪਣੇ ਵੱਲੋਂ ਤੁਹਾਨੂੰ ਸ਼ੁਭ ਕਾਮਨਾਵਾਂ ਦਿੰਦੀ ਹਾਂ ਕਿ ਭਾਸ਼ਾ ਵਿਭਾਗ ਪੰਜਾਬ ਦੇ ਡਾਇਰੈਕਟਰ ਦੇ ਤੌਰ ਤੇ ਪੰਜਾਬੀ ਭਾਸ਼ਾ ਦੇ ਪ੍ਰਚਾਰ ਤੇ ਪ੍ਰਸਾਰ ਲਈ ਜਿਸ ਤਰ੍ਹਾਂ ਤੁਸੀਂ ਵਰਤਮਾਨ ਜੋ ਸਾਨੂੰ ਚੁਣੌਤੀਆਂ ਨੇ ਭਾਸ਼ਾ ਨੂੰ, ਉਸੇ ਅਨੁਸਾਰ ਡਿਜੀਟਲ ਟੈਕਨੋਲੋਜੀ ਨਾਲ ਅਸੀਂ ਕਿਸ ਤਰ੍ਹਾਂ ਆਪਣੀ ਭਾਸ਼ਾ ਨੂੰ ਹੋਰ ਬਿਹਤਰ ਬਣਾਉਣਾ ਹੈ, ਉਸ ਵਾਸਤੇ ਲਗਾਤਾਰ ਯਤਨ ਕਰ ਰਹੇ ਹੋ। ਤੁਹਾਡਾ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਤੇ ਇਸ ਪੁਸਤਕ ਲਈ ਤੇ ਇਸ ਤੋਂ ਬਾਅਦ ਆਉਣ ਵਾਲੀਆਂ ਹੋਰ ਰਚਨਾਵਾਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਮਿਹਰਬਾਨੀ।
ਸ਼ੁਕਰੀਆ ਜੀ।